5-6 ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਆਉਂਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ, ਫੇਰ ਵੀ ਘਰਦਿਆਂ ਨੂੰ ਹੱਸ ਕੇ ਕਹੀਦਾ ਸੀ ਵੀ ਚੜ੍ਹਦੀ ਕਲਾ 'ਚ ਆ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ, ਸਾਡੇ ਪੈਸੇ ਵੀ ਮਾਰੇ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ, ਬਹੁਤੇ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ, ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਉਹਾਰ, ਸਾਡੇ ਜਨਮ ਦਿਨ ਸੇਫਟੀ ਸ਼ੂ ਪਾ ਕੇ, ਸੇਫਟੀ ਵੈਸਟਾਂ ਪਾ ਕੇ ਇੱਥੇ ਕੰਮਾਂ ਤੇ ਲੰਘਦੇ ਗਏ। ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਡੇ ਨਾਂ ਰੱਖੇ।